ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ। ਅਸੀਂ ਜਿੰਦਾਬਾਦ। ਆਮ ਆਦਮੀ ਪਾਰਟੀ, ਪਵਨ ਕੁਮਾਰ ਟੀਨੂੰ ਜਿੰਦਾਬਾਦ। ਪਵਨ ਕੁਮਾਰ ਟੀਨੂੰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਭਗਵੰਤ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਪਵਨ ਕੁਮਾਰ ਟੀਨੂੰ, ਪਵਨ ਕੁਮਾਰ ਟੀਨੂੰ, ਪਵਨ ਕੁਮਾਰ ਟੀਨੂੰ ਜੀ, ਸਾਡੇ ਬੰਟੀ ਭਾਜੀ, ਰੋਬਿਨ ਸਾਂਪਲਾ, ਰੋਬਿਨ ਸਾਂਪਲਾ ਬਾਬਾ ਜੀ, ਗੁਰਚਰਨ ਸਿੰਘ ਚੰਨੀ ਜੀ, ਬਹੁਤ ਸਾਰਾ ਪਿਆਰ। ਔਰ ਸਾਡੇ ਰੋਬਿਨ ਸਾਂਪਲਾ ਜੀ ਔਰ ਬੰਟੀ ਭਾਜੀ, ਜਿਹੜੇ ਕਿ ਬੜੇ ਸੂਝਵਾਨ ਕਾਰਜਕਰਤਾ ਨੇ ਔਰ ਜੁਆਇੰਟ ਸੈਕਟਰੀ ਨੇ ਪੰਜਾਬ ਦੇ, ਔਰ ਸੁਰਿੰਦਰ ਮੋਹਨ ਠਾਕੁਰ ਜੀ, ਸਾਡੇ ਬਾਊ ਜੀ ਸੁਰਿੰਦਰ ਮੋਹਨ ਠਾਕੁਰ ਜੀ। ਤੇ ਆਓ ਜੀ, ਮੰਚ ਤੇ ਵਿਰਾਜਮਾਨ ਹੋਣ ਜਾ ਰਹੇ ਨੇ ਪਵਨ ਕੁਮਾਰ ਟੀਨੂ ਜੀ। ਸ਼ਹਿਰ ਦੇ ਵਿੱਚ ਹੋਰ ਕਈ ਮੀਟਿੰਗਾਂ ਨੇ, ਉੱਥੇ ਵੀ ਹਾਜ਼ਰੀ ਭਰਨੀ ਹੈ। ਮੁਕੇਸ਼ ਸੇਠੀ ਜੀ ਸ਼ਹਿਰ ਦਾ ਇੱਕ ਵੱਡਾ ਨਾਮ ਹੈ, ਸਮਾਜ ਸੇਵਕ ਨੇ ਮੁਕੇਸ਼ ਸੇਠੀ ਜੀ, ਜਿਨ੍ਹਾਂ ਨੇ ਬੜੇ ਪਿਆਰੇ ਵਿਚਾਰ ਰੱਖੇ ਨੇ। ਔਰ ਆਰ ਐਸ ਚੌਵੀ ਤੋਂ ਸਾਡੇ ਅਨਿਲ ਵਰਮਾ ਜੀ ਆਏ ਨੇ, thank you so much Anil Verma ਜੀ। ਸਾਡੇ ਗੁੱਲੂ ਜੀ ਆਏ ਨੇ, thank you so much. ਔਰ ਸਾਰਾ ਮੀਡੀਆ ਤੇ ਪਹੁੰਚਾ ਹੈ, ਨਿਊਜ਼ ਬਾਈ, ਉਹ ਵੀ ਸਾਡੇ ਯਾਰ ਪਹੁੰਚੇ ਨੇ। ਔਰ ਪਬਲਿਕ ਅਪਡੇਟ ਤੋਂ ਸਾਡੇ ਗੌਰਵ ਜੀ ਆਏ ਨੇ। ਔਰ ਸਾਡੇ, ਕਿਆ ਬਾਤ ਹੈ, ਕਪਿਲ ਹਾਂਡਾ ਜੀ, ਗੁਗਲਾਨੀ ਸਾਹਿਬ ਪਹੁੰਚੇ ਹੈ। ਤੇ ਆਓ ਜੀ, ਸਾਰੇ welcome ਕਰ ਰਹੇ ਨੇ। ਬੰਟੀ ਭਾਈ ਦੇ ਮੰਮੀ ਜੀ ਵੀ ਉਹਨਾਂ ਦਾ ਸਤਿਕਾਰ ਕਰ ਰਹੇ ਨੇ। ਤੇ ਦੋ ਚਾਰ ਜਿਹੜੇ ਮਿੰਟ ਮੈਂ ਦਵਾਂਗਾ ਬੰਟੀ ਜੋਲੀ ਭਾਜੀ ਅੰਬੇਦਕਰ ਸੈਨਾ ਤੋਂ ਪਹੁੰਚੇ ਨੇ। ਜੋਲੀ ਸਾਹਿਬ, ਕਿਆ ਬਾਤ ਹੈ, ਆ ਜਾਓ ਹੌਲੀ ਹੌਲੀ, ਆ ਗਏ ਸਾਡੇ ਜੋਲੀ। ਆਓ ਜੀ, ਜੋਲੀ ਸਾਹਿਬ ਆਏ ਨੇ, ਮੋਸਟ welcome ਜੀ ਆਇਆਂ ਨੂੰ। ਔਰ ਛੰਡੀ ਬੱਤਰਾ ਜੀ ਅੱਜ ਪੂਰੀ ਡਿਊਟੀ ਨਿਭਾ ਰਹੇ ਨੇ, ਕਿਉਂਕਿ ਦਿਲੋਂ ਦਿਲੋਂ ਕੰਮ ਕਰ ਰਹੇ ਨੇ। ਔਰ ਟੈਂਪਰੇਚਰ ਬਹੁਤ ਹੈ, ਗਰਮੀ ਬਹੁਤ ਹੈ, ਪਰ ਫਿਰ ਵੀ ਦਿਲ ਜਾਨ ਲਗਾ ਕੇ ਆਪਣੀ ਸੇਵਾ ਨਿਭਾ।
ਹਾਲੇ ਸਿਰਫ ਤਰਤਾਲੀ ਹਜ਼ਾਰ ਨੌਕਰੀ ਮਿਲੀ ਹੈ, ਹਾਲੇ ਦੋ ਲੱਖ ਨੌਕਰੀ ਅਗਲੇ ਸਾਲ 'ਚ ਭਗਵੰਤ ਮਾਨ ਜੀ ਵੱਲੋਂ ਹੋਰ ਦੋ ਲੱਖ ਨੌਕਰੀ ਦੇਣ ਦਾ। ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਝਾੜੂ ਦੇ ਨਿਸ਼ਾਨ ਤੇ ਪਾਉਣੀ ਹੈ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ।
Thank you so much. ਔਰ ਬੜੀ ਪਿਆਰੀ ਗੱਲਬਾਤ ਰੱਖੀ ਹੈ ਸਾਡੇ ਐਮਪੀ ਸਾਹਿਬ ਨੇ। ਪਵਨ ਕੁਮਾਰ ਜ਼ਿਲ੍ਹਾ ਪ੍ਰਧਾਨ ਬਿਲਨ ਬੋਲਣਗੇ, ਜ਼ਿਲ੍ਹਾ ਇੰਚਾਰਜ ਦੋ ਮਿੰਟ ਵਾਸਤੇ, ਉਸ ਤੋਂ ਬਾਅਦ ਅ, ਟੀਨੂ ਸਾਹਿਬ। ਤੇ ਆਓ ਜੀ, ਪਵਨ ਕੁਮਾਰ ਟੀਨੂ ਜੀ ਪਹਿਲਾਂ, ਤੇ ਉਸ ਤੋਂ ਬਾਅਦ ਸਾਡੇ ਇੰਚਾਰਜ ਸਾਹਿਬ।
ਥੋੜਾ
ਰਹੀ ਹੈ। ਬੰਟੀ ਭਾਜੀ ਪਰਿਵਾਰ 'ਚ ਵਾਧਾ ਕਰ ਰਹੇ ਨੇ ਆਪਣੇ ਸਹਿਯੋਗ ਦੇ ਨਾਲ। ਇਹਨਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਇਲੈਕਸ਼ਨਾਂ ਵਾਸਤੇ। ਸਾਡੇ ਛੱਟੀ ਬੱਤਰਾ ਜੀ ਔਰ ਬੰਟੀ ਭਾਜੀ, ਦੋਨਾਂ ਵੀਰਾਂ ਨੇ ਰਲ ਕੇ ਦਿਨ ਰਾਤ ਇੱਕ ਕਰ ਦਿੱਤਾ ਪਰ ਸਹਿਯੋਗ ਦੇ ਨਾਲ। ਔਰ ਸਾਡੇ ਮੁਕੇਸ਼ ਸੇਠੀ ਜੀ, ਗੁਰਚਰਨ ਸਿੰਘ ਬਾਬਾ ਜੀ, ਗੁਰਚਰਨ ਸਿੰਘ ਚੰਨੀ ਜੀ, ਬਹੁਤ ਸਾਰਾ ਪਿਆਰ। ਔਰ ਸਾਡੇ ਰੋਬਿਨ ਸਾਂਪਲਾ ਜੀ ਔਰ ਬੰਟੀ ਭਾਜੀ, ਜਿਹੜੇ ਕਿ ਬੜੇ ਸੂਝਵਾਨ ਕਾਰਜਕਰਤਾ ਨੇ ਔਰ ਜੁਆਇੰਟ ਸੈਕਟਰੀ ਨੇ ਪੰਜਾਬ ਦੇ। ਔਰ ਸੁਰਿੰਦਰ ਮੋਹਨ ਠਾਕੁਰ ਜੀ, ਸਾਡੇ ਬਾਊ ਜੀ ਸੁਰਿੰਦਰ ਮੋਹਨ ਠਾਕੁਰ ਜੀ, ਤੇ ਆਓ ਜੀ ਮੰਚ ਤੇ ਵਿਰਾਜਮਾਨ ਹੋਣ ਜਾ ਰਹੇ ਨੇ ਪਵਨ ਕੁਮਾਰ ਟੀਨੂ ਜੀ। ਸ਼ਹਿਰ ਦੇ ਵਿੱਚ ਹੋਰ ਕਈ ਮੀਟਿੰਗਾਂ ਨੇ, ਉੱਥੇ ਵੀ ਹਾਜ਼ਰੀ ਭਰਨੀ ਹੈ। ਮੁਕੇਸ਼ ਸੇਠੀ ਜੀ ਸ਼ਹਿਰ ਦਾ ਇੱਕ ਵੱਡਾ ਨਾਮ ਹੈ, ਸਮਾਜ ਸੇਵਕ ਨੇ ਮੁਕੇਸ਼ ਸੇਠੀ ਜੀ, ਜਿਨ੍ਹਾਂ ਨੇ ਬੜੇ ਪਿਆਰੇ ਵਿਚਾਰ ਰੱਖੇ ਨੇ। ਔਰ ਆਰ ਐਸ ਚੌਵੀ ਤੋਂ ਸਾਡੇ ਅਨਿਲ ਵਰਮਾ ਜੀ ਆਏ ਨੇ, thank you so much Anil Verma ji. ਸਾਡੇ ਗੁੱਲੂ ਜੀ ਆਏ ਨੇ, thank you so much. ਔਰ ਸਾਰਾ ਮੀਡੀਆ ਤੇ ਪਹੁੰਚਾ ਹੈ ਨਿਊਜ਼ ਬਾਈ, ਉਹ ਵੀ ਸਾਡੇ ਯਾਰ ਪਹੁੰਚੇ ਨੇ। ਔਰ ਪਬਲਿਕ ਅਪਡੇਟ ਤੋਂ ਸਾਡੇ ਗੌਰਵ ਜੀ ਆਏ ਨੇ। ਔਰ ਸਾਡੇ ਕਿਆ ਬਾਤ ਹੈ ਕਪਿਲ ਹਾਂਡਾ ਜੀ, ਗੁਗਲਾਨੀ ਸਾਹਿਬ ਪਹੁੰਚੇ ਹੈ। ਤੇ ਆਓ ਜੀ ਸਾਰੇ welcome ਕਰ ਰਹੇ ਨੇ। ਬੰਟੀ ਭਾਈ ਦੇ ਮੰਮੀ ਜੀ ਵੀ ਉਹਨਾਂ ਦਾ ਸਤਿਕਾਰ ਕਰ ਰਹੇ ਨੇ। ਤੇ ਦੋ ਚਾਰ ਜਿਹੜੇ ਮਿੰਟ ਮੈਂ ਦਵਾਂਗਾ ਬੰਟੀ।
ਬਹੁਤ ਵੱਡੀ ਗਿਣਤੀ 'ਚ ਇਕੱਤਰਤ ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਭਰਾ, ਮੇਰੇ ਬਜ਼ੁਰਗ ਸਾਹਿਬਾਨ, ਇਲਾਕੇ ਦੇ ਸਾਰੇ ਪਤਵੰਤੇ ਸੱਜਣ, ਇਸ ਵਿਸ਼ਾਲ ਮੀਟਿੰਗ ਦਾ ਪ੍ਰਬੰਧ ਕਰਨ ਵਾਲੇ ਮੇਰੇ ਬਹੁਤ ਹੀ ਪਿਆਰੇ, ਜਿਨ੍ਹਾਂ ਨਾਲ ਮੇਰਾ ਕਈ ਸਾਲਾਂ ਤੋਂ ਪਿਆਰ ਆ, ਰਾਬਤਾ ਹੈ, ਹਰਸਿਮਰਨ ਬੰਟੀ ਸਾਹਿਬ, ਡਿਪਟੀ ਮੇਅਰ। ਡਿਪਟੀ ਮੇਅਰ ਨਹੀਂ ਹੁਣ ਸਿਰਫ, ਇਹ ਬਹੁਤ ਅੱਗੇ ਜਾਣ ਵਾਲੀ ਸ਼ਖਸੀਅਤ ਹੈ ਪੋਲਿਟਿਕਸ ਦੇ ਵਿੱਚ। ਬੜੇ ਗੁਣੀ ਨੇ, ਟੈਲੈਂਟਡ ਨੇ, ਪਿਆਰੇ ਨੇ ਸਭ ਦੇ। ਸ਼੍ਰੀ ਮਹਿੰਦਰ ਭਗਤ ਜੀ, ਬਹੁਤ ਸ਼ਰੀਫ ਖਾਨਦਾਨ ਦੇ ਵਿੱਚੋਂ, ਦਰਵੇਸ਼ ਸਿਆਸਤਦਾਨ ਭਗਤ ਚੂਨੀ ਲਾਲ ਜੀ ਦੇ ਫਰਜ਼ੰਦ ਮਹਿੰਦਰ ਭਗਤ ਜੀ, ਸਾਖਸ਼ਾਤ ਉਹਨਾਂ ਦੀ ਸੂਰਤ। ਸਰਦਾਰ ਗੁਰਚਰਨ ਸਿੰਘ ਚੰਨੀ ਜੀ, ਮੁਕੇਸ਼ ਸੇਠੀ ਸਾਹਿਬ, ਹਰਦੀਪ ਖੁੱਲਰ ਜੀ, ਅੰਮ੍ਰਿਤਪਾਲ ਸਿੰਘ ਜੀ, ਰੋਬਿਨ ਸਾਂਪਲਾ ਜੀ, ਜੌਲੀ ਸਾਹਿਬ ਤੇ ਹੋਰ ਸਾਰੇ ਸਤਿਕਾਰਤ ਸੱਜਣ ਹਸਤੀਆਂ, ਮੇਰੇ ਸਤਿਕਾਰਯੋਗ ਬਜ਼ੁਰਗ। ਇਲੈਕਸ਼ਨ ਦਾ ਮਾਹੌਲ ਹੈ। ਇਲੈਕਸ਼ਨ 'ਚ ਤੁਸੀਂ ਆਪਣਾ ਨੁਮਾਇੰਦਾ ਵੋਟਾਂ ਪਾ ਕੇ ਚੁਣਨਾ। ਮੈਨੂੰ ਹੁਣੇ ਹੀ ਮੇਰੀ ਵੱਡੀ ਭੈਣ ਇੱਕ ਆਈ, ਹੁਣੇ ਹੁਣੇ ਕਹਿਣ ਲੱਗੇ ਕਿ ਪਹਿਲੇ ਅਸੀਂ ਐਸੇ ਵਿਅਕਤੀਆਂ ਨੂੰ ਵੋਟਾਂ ਪਾਉਂਦੇ ਰਹੇ, ਉਹ ਖੜੇ, ਜਿਹੜੇ ਠੀਕ ਨਹੀਂ ਸੀ, ਤੇ ਤੁਸੀਂ ਸਾਨੂੰ ਹੁਣ ਮਿਲੇ ਹੋ ਭਰਾ ਜਿਨ੍ਹਾਂ ਤੇ ਸਾਨੂੰ ਮਾਣ ਹੈ। ਮੇਰੇ ਵਾਸਤੇ ਇਹ ਬਹੁਤ ਵੱਡੀ ਐਪਰੀਸੀਏਸ਼ਨ ਹੈ, ਮੇਰੇ ਵਾਸਤੇ ਬਹੁਤ ਵੱਡਾ ਆਸ਼ੀਰਵਾਦ ਹੈ, ਕੰਪਲੀਮੈਂਟ ਹੈ ਮੇਰੇ ਵਾਸਤੇ। ਮੇਰੀ ਜ਼ਿੰਮੇਵਾਰੀ ਹੋਰ ਵੀ ਤੁਸੀਂ ਜ਼ਿਆਦਾ ਲਗਾ ਦਿੱਤੀ। ਵਿਸ਼ਵਾਸ ਇੱਕ ਤਾਕਤ ਹੁੰਦੀ ਹੈ। ਵਿਸ਼ਵਾਸ ਨਾਲ ਤੁਸੀਂ ਭਗਵਾਨ ਨੂੰ ਵੀ ਆਵਾਜ਼ ਮਾਰੋ ਨਾ, ਉਹ ਵੀ ਤੁਹਾਡੀ ਆਣ ਕੇ ਗੱਲ ਸੁਣਦਾ, ਤੁਹਾਡੀ ਮੁਸ਼ਕਲ ਦੂਰ ਕਰਦਾ। ਵਿਸ਼ਵਾਸ ਤਾਕਤ ਹੈ, ਫੇਥ। ਜੋ ਵਿਸ਼ਵਾਸ ਤੁਸੀਂ ਆਪਣੇ ਛੋਟੇ ਭਰਾ 'ਚ, ਇਸ ਸੇਵਕ 'ਚ ਦੇਖ ਰਹੇ ਹੋ, ਮੈਂ ਕਦੀ ਵੀ ਭੈਣੋ ਇਸ ਸਿਆਸਤ 'ਚ ਕਦੀ ਤੁਹਾਡਾ ਵਿਸ਼ਵਾਸ ਨਹੀਂ ਤੋੜਾਂਗਾ। ਜਿਸ ਗੱਲ ਤੋਂ ਜਿਸ ਗੱਲ ਤੋਂ ਜਿਸ ਗੱਲ ਤੋਂ ਹੁਣੇ ਮੇਰੀ ਭੈਣ ਪਰੇਸ਼ਾਨ ਸੀ, ਪੰਜਾਬ 'ਚ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਹੈ, ਕੋਈ ਦੋ ਚਾਰ ਸਾਲ ਤੋਂ ਨਹੀਂ, ਲੰਬੇ ਸਮੇਂ ਤੋਂ। ਤੁਸੀਂ ਵੀਹ ਸਾਲ ਪਿੱਛੇ ਜਾ ਕੇ ਦੇਖੋ, ਉਦੋਂ ਵੀ ਗਾਣਿਆਂ 'ਚ ਨਸ਼ੇ ਦੀਆਂ ਬੋਲੀਆਂ ਪੈਂਦੀਆਂ। ਇਹਨੂੰ ਹੁਣ ਠੀਕ ਕਰਨਾ ਪਏਗਾ, ਇੰਤਹਾ ਹੋ ਗਈ ਹੈ। ਸਾਨੂੰ ਸਹਿਯੋਗ ਵੀ ਕਰਨਾ ਪਏਗਾ। ਸਾਨੂੰ ਆਪਣੇ ਵਿੱਚ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਬੁਰਾਈਆਂ ਦੇ ਖਿਲਾਫ ਡਟ ਕੇ ਖੜੇ ਵੀ ਹੋਣਾ ਪਏਗਾ। ਇੱਥੇ ਦੇ ਪਹਿਲੇ ਦੇ ਲੀਡਰ ਸਾਹਿਬਾਨ, ਮੈਂ ਨਾਮ ਨਹੀਂ ਲੈਣਾ, ਇੱਥੇ ਦੇ ਲੀਡਰ ਸਾਹਿਬਾਨ ਜਿਹੜੇ ਇਕੱਲੇ ਜਲੰਧਰ 'ਚ ਨਹੀਂ, ਪੂਰੇ ਪੰਜਾਬ 'ਚ ਇਸ ਗੱਲ ਲਈ ਚਰਚਿਤ ਸੀ ਕਿ ਉਹਨਾਂ ਨੇ ਇਸ ਇਲਾਕੇ 'ਚ ਸ਼ਰੇਆਮ ਦੜਾ ਸੱਟਾ ਸ਼ੁਰੂ ਕਰਾ ਦਿੱਤਾ, ਸ਼ਰੇਆਮ ਨਸ਼ਾ ਕਰ ਦਿੱਤਾ। ਪਰ ਹੁਣ ਬਹੁਤ ਹੋ ਗਿਆ, ਹੁਣ ਇਸ ਨਿਜ਼ਾਮ ਨੂੰ ਬਦਲਣਾ ਪਏਗਾ। ਹੁਣ ਉਹੋ ਜਿਹੇ ਲੀਡਰਾਂ ਨੂੰ ਆਪਾਂ ਨੂੰ ਪਿੱਛੇ ਕਰਨਾ ਪਏਗਾ। ਮੈਂ ਦਸ ਸਾਲ ਆਦਮਪੁਰ ਤੋਂ ਐਮ ਐਲ ਏ ਰਿਹਾ, ਚਾਹੇ ਮੇਰਾ ਘਰ ਆ ਵਡਾਲਾ ਚੌਂਕ ਦੇ ਨਜ਼ਦੀਕ ਹੈ, ਮੈਂ ਉੱਥੇ ਰਹਿ ਰਿਹਾ, ਪਰ ਮੈਂ ਦਸ ਸਾਲ ਦੋ ਵਾਰ ਆਦਮਪੁਰ ਤੋਂ ਵਿਧਾਇਕ ਰਿਹਾ। ਤੁਹਾਡੇ ਸਾਰਿਆਂ ਦੀ ਕੋਈ ਨਾ ਕੋਈ ਰਿਸ਼ਤੇਦਾਰੀ, ਕੋਈ ਵਾਕਫੀਅਤ, ਕੋਈ ਕਾਰੋਬਾਰ ਦੇ ਕਨੈਕਸ਼ਨ ਜ਼ਰੂਰ ਹੋਣਗੇ। ਮੈਂ ਆ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਮੈਂ ਕਦੀ ਨਸ਼ਾ ਪ੍ਰਮੋਟ ਨਹੀਂ ਕੀਤਾ, ਕਦੀ ਨਸ਼ੇ ਵਾਲਿਆਂ ਦੇ ਪਿੱਛੇ ਨਹੀਂ ਗਿਆ, ਕਦੀ ਨਸ਼ੇ ਵਾਲਿਆਂ ਨੂੰ ਬੜਾਵਾ ਨਹੀਂ ਦਿੱਤਾ, ਨਾ ਆਪਣੀ ਗੱਡੀ 'ਚ ਬਿਠਾਇਆ।
ਮੈਂ ਕਦੀ ਰਿਸ਼ਵਤ ਦਾ ਕੰਮ ਨਹੀਂ ਕੀਤਾ, ਕਦੀ ਕਿਸੇ ਦੇ ਝੂਠੇ ਪਰਚੇ ਨਹੀਂ ਕਰਾਏ, ਕਦੀ ਕਬਜ਼ਿਆਂ ਵਾਲਾ ਕੰਮ ਨਹੀਂ ਕੀਤਾ। ਇਸੇ ਕਰਕੇ ਮੇਰੀ ਜ਼ਿੰਦਗੀ ਦੀ ਇਹੀ ਕਮਾਈ ਹੈ ਕਿ ਲੋਕ ਮੈਨੂੰ ਆਸ਼ੀਰਵਾਦ ਦੇ ਰਹੇ ਹੈ, ਲੋਕ ਮੇਰੇ ਤੇ ਵਿਸ਼ਵਾਸ ਕਰ ਰਹੇ ਹੈ। ਹੋਰ ਕੀ ਚਾਹੀਦਾ ਬੰਦੇ ਨੂੰ? ਇਹ ਤੁਹਾਡਾ ਵਿਸ਼ਵਾਸ ਮੇਰੇ ਇਰਾਦੇ ਨੂੰ ਹੋਰ ਪੱਕਾ ਤੇ ਹੋਰ ਮਜ਼ਬੂਤ ਕਰੇਗਾ। ਮੈਂ ਜੋ ਜੋ ਮੁਸ਼ਕਲਾਂ ਨੇ ਆਪਣੇ ਜਲੰਧਰ ਦੀਆਂ, ਉਹਨਾਂ ਨੂੰ ਮੁਸ਼ਕਲਾਂ ਨੂੰ ਹੱਲ ਕਰਨ ਲਈ, ਠੀਕ ਕਰਨ ਲਈ ਆਪਣੀ ਜਾਨ ਲਗਾ ਦਿਆਂਗਾ। ਤੁਹਾਨੂੰ ਨਿਰਾਸ਼ ਨਹੀਂ ਹੋਣ ਦਿਆਂਗਾ ਕਦੇ। ਸੱਚਾ ਸੇਵਕ ਬਣ ਕੇ ਇੱਕ ਪੋਲਿਟਿਕਸ ਵਿੱਚ ਐਸੇ ਮੀਲ ਪੱਥਰ ਅਸੀਂ ਰਲ ਕੇ ਸਾਰੇ ਗੱਡਾਂਗੇ, ਐਸੀ ਨਵੀਂ ਸਿਆਸਤ, ਐਸੀ ਇਮਾਨਦਾਰ ਸਿਆਸਤ ਜਿਹੜੀ ਮਾਨਨੀय ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਹੜੀ ਪੂਰੇ ਦੇਸ਼ ਵਿੱਚ ਇੱਕ ਲਹਿਰ ਫੈਲੀ ਹੈ ਸਾਫ ਸੁਥਰੀ ਸਿਆਸਤ ਦੀ, ਸੇਵਾ ਦੀ, ਉਸ ਸਿਆਸਤ ਉੱਤੇ ਚੱਲ ਕੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਚੰਗਾ ਰਸਤਾ ਪ੍ਰਦਾਨ ਕਰਾਂਗੇ। ਇਲਾਕੇ 'ਚ ਅੱਛਾ ਪੜ੍ਹਾਈ ਦਾ ਸਿਸਟਮ ਹੋਵੇ, ਦਵਾਈ ਦਾ ਸਿਸਟਮ ਹੋਵੇ, ਖੇਡਾਂ।